ਬਹੁਤ ਸਾਰੇ ਸਾਡੀ ਪੰਜਾਬ ਸਟੇਟ ਦੇ ਮੁੱਦੇ ਸੀਗੇ ਜਿਹੜੇ ਉਹਨਾਂ ਨਾਲ ਡਿਸਕਸ ਕੀਤੇ। ਸੀਡ ਐਕਟ, ਜਿਹਦੇ ਵਿੱਚ ਸ਼ਾਇਦ ਅਗਲੀ ਪਾਰਲੀਮੈਂਟ 'ਚ ਉਹ ਆ ਜੇ ਬਿੱਲ, ਬੀਜ ਐਕਟ, ਕਿ ਬੀਜ ਜਿਹੜਾ ਹੈ ਉਹ ਕਿਸੇ ਵੀ ਫਸਲ ਦਾ, ਉਹਨੂੰ ਸੈਂਟਰਲਾਈਜ਼ ਕਰਨ ਲੱਗੇ ਆ ਕਿ ਉਹ ਸਾਥੋਂ ਪੁੱਛ ਕੇ, ਤੇ ਪੰਜਾਬ ਅਗਰੇਰੀਅਨ ਸਟੇਟ ਹੈ ਤੇ ਪੰਜਾਬ ਤੋਂ ਬਿਨਾਂ ਕਿਵੇਂ ਹੋ ਸਕਦਾ ਹੈ ਕਿ ਪੰਜਾਬ ਨੂੰ ਬਿਨਾਂ ਪੁੱਛੇ ਕੋਈ ਬੀਜ ਐਸਾ ਬਣ ਜੇ। ਉਹ ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ, ਜਿਹੜਾ ਇਸ ਐਕਟ ਨੂੰ ਪਾਰਲੀਮੈਂਟ 'ਚ ਨਹੀਂ ਲੈ ਕੇ ਆਉਣਾ ਚਾਹੀਦਾ। ਤਾਂ ਉਹਨਾਂ ਨੇ ਕਿਹਾ ਕਿ ਓਕੇ, ਮੈਂ ਸਾਰਾ ਪੜ੍ਹਦਾ, ਦੇਖਦਾ ਤੇ ਮੈਂ ਉਹਦੇ ਬਾਰੇ ਫੈਸਲਾ ਲਊਂਗਾ। ਤੇ ਅਸੀਂ ਵਿਰੋਧ ਪ੍ਰਗਟ ਕੀਤਾ ਪੰਜਾਬ ਵੱਲੋਂ ਕਿ ਕਿਉਂਕਿ ਸਾਡੇ ਤਾਂ ਖੇਤੀ ਦਾ ਇਹੀ ਹੈ ਕਿ ਅਸੀਂ ਆਪ ਖੇਤੀ ਕਰ ਲੈਂਦੇ ਹਾਂ, ਕੁਛ ਫਸਲ ਵੇਚ ਦਿੰਦੇ ਹਾਂ, ਕੁਛ ਬੀਜ ਵਾਸਤੇ ਫਿਰ ਰੱਖ ਲੈਂਦੇ ਹਾਂ ਅਗਲੇ ਸਾਲ ਵਾਸਤੇ। ਸਾਡੇ ਘਰਾਂ 'ਚ ਕਣਕ ਦੇ ਢੋਲ ਜਾਂ ਸਾਡੇ ਘਰਾਂ 'ਚ ਇੱਦਾਂ ਦੇ ਸਟੋਰੇਜ ਰਹੀ ਹੈ, ਨੈਚੁਰਲ ਸਟੋਰੇਜ। ਤੇ ਹੁਣ ਜੇ ਕੋਈ ਸਾਨੂੰ ਕੰਪਨੀ ਕਹੂਗੀ ਤਾਂਹ ਤੋਂ ਕਿ ਬੀਜ ਸਾਥੋਂ ਹੀ ਲੈਣਾ ਹੈ, ਤਾਂ ਇਹ ਮੇਰੇ ਖਿਆਲ 'ਚ ਚੰਗੀ ਗੱਲ ਨਹੀਂ। ਅਸੀਂ ਇਹ ਮੁੱਦਾ ਉਹਨਾਂ ਨੂੰ ਕਿਹਾ, ਇਹ ਸੀਡ ਐਕਟ ਜਿਹੜਾ, ਉਹਦਾ ਬਿੱਲ ਪਾਰਲੀਮੈਂਟ 'ਚ ਨਹੀਂ ਆਉਣਾ ਚਾਹੀਦਾ। SYL ਦਾ ਇਸ਼ੂ ਹੈ, ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਜਾਰੀ ਹੈ ਤੇ ਅਸੀਂ ਉੱਥੇ ਆਪਣੇ ਵਧੀਆ ਤੋਂ ਵਧੀਆ ਵਕੀਲ ਭੇਜ ਰਹੇ ਹਾਂ। ਤੇ ਉਹਦੇ ਵਿੱਚ ਵੀ ਅਸੀਂ ਕਿਹਾ ਵੀ ਅਸੀਂ ਪੰਜਾਬ ਦਾ ਪੱਖ ਇਹ ਹੈ ਕਿ ਸਾਡੇ ਕੋਲੇ ਪਾਣੀ ਹੈ ਨਹੀਂ, ਤੇ ਇਸ ਕਰਕੇ ਇਸ ਮੁੱਦੇ ਨੂੰ ਜਾਂ ਤਾਂ ਬਹਿ ਕੇ ਹੱਲ ਕਰ ਲਓ ਜਾਂ ਜਿਵੇਂ ਵੀ ਹੱਲ ਕਰ ਲਓ, ਤੇ ਇਹ ਹੁਣ ਖਤਮ ਹੋ ਜਾਣਾ ਚਾਹੀਦਾ। Food and Civil Supply Department ਦਾ ਜਿਵੇਂ ਸਟੋਰੇਜ ਹੈ, ਆੜ੍ਹਤੀਆਂ ਦਾ ਜਿਹੜਾ ਕਮਿਸ਼ਨ ਹੈ, ਉਹ ਸਿੱਧਾ ਸੈਂਟਰ ਨਾਲ ਸੰਬੰਧਿਤ ਹੈ। ਅਸੀਂ ਫੇਰ ਕਿਹਾ ਕਿ ਆੜ੍ਹਤੀਆਂ ਨੂੰ, ਭਾਵੇਂ ਐਸੋਸੀਏਸ਼ਨਸ ਨੂੰ ਤੁਸੀਂ ਖੁਦ ਬੁਲਾ ਲਓ, ਇੱਥੇ ਇੱਕ ਬੁਲਾ ਲਓ, ਜਾਂ ਕੋਈ ਤੁਹਾਡਾ ਰਿਪਰੈਜ਼ੈਂਟੇਟਿਵ ਉੱਥੇ ਚਲਾ ਜਾਵੇ। ਸੈਂਟਰ ਸਰਕਾਰ ਵੱਲੋਂ ਜੋ ਆੜ੍ਹਤੀ ਐਸੋਸੀਏਸ਼ਨ ਦੀਆਂ ਮੰਗਾਂ ਨੇ, ਉਹਨਾਂ ਦਾ ਜਿਹੜਾ ਬਣਦਾ ਹਿੱਸਾ ਹੈ, ਯੋਗਦਾਨ ਹੀ ਕਹੂੰਗਾ ਮੈਂ, ਕਿਉਂਕਿ ਮੈਂ ਨਹੀਂ ਕਹਿੰਦਾ ਕਿ ਉਹ ਕੋਈ ਏਜੰਟ ਨੇ ਜਾਂ ਕੋਈ ਹੋਰ, ਅਸਲ 'ਚ ਉਹ ਸਰਵਿਸ ਦਿੰਦੇ ਆ, ਉਹਨਾਂ ਦੀ ਸਰਵਿਸ ਦਾ ਜਿੰਨਾ ਹਿੱਸਾ ਉਹਨਾਂ ਨੂੰ ਮਿਲਣਾ ਚਾਹੀਦਾ, ਜੋ ਵੀ ਮੰਗਾਂ ਨੇ ਉਹ ਸੈਂਟਰ ਸਰਕਾਰ ਦੇ ਹਿੱਸੇ ਨੇ। ਤੇ ਮੈਂ ਤੇ ਫੇਰ ਹੈਂ?
ਲਿਕੁਇਡੇਸ਼ਨ ਦਾ। ਲਿਕੁਇਡੇਸ਼ਨ ਦਾ ਪੂਰੇ ਹੈ ਕਿ ਜਿਹੜੀ ਸਟਾਕ ਸਾਡੀ ਪਈ ਹੋਈ ਹੈ, ਉਹ ਬਾਹਰ ਲੈ ਜਾ।
ਹਾਂਜੀ, ਸਾਡਾ ਜਿਹੜਾ
ਇੱਕ ਸਟਾਕ ਭਰਿਆ ਹੋਇਆ।
ਸਾਡਾ ਸਟਾਕ ਪਿਆ ਜਿਹੜਾ, ਉਹਨੂੰ ਵੀ
ਰਾਈਸ ਦਾ।
ਚੌਲ ਦਾ ਜਿਹੜਾ ਸਪੈਸ਼ਲ ਟ੍ਰੇਨਾਂ ਲਾ ਕੇ ਉਹਨੂੰ ਖਾਲੀ ਕਰੋ ਤਾਂ ਕਿ ਅਸੀਂ ਕਣਕ ਆਉਣ ਵਾਲੀ ਹੈ ਹੁਣ ਅਪ੍ਰੈਲ 'ਚ, ਕਣਕ ਵਾਸਤੇ ਅਸੀਂ ਸਟੋਰੇਜ ਕਰ ਸਕੀਏ ਤੇ ਦੇਸ਼ ਨੂੰ ਕਣਕ ਦੇ ਵਿੱਚੋਂ ਸਭ ਤੋਂ ਵੱਡਾ ਭੰਡਾਰ ਜਿਹੜਾ ਕਣਕ ਦਾ 125 ਲੱਖ ਮੀਟ੍ਰਿਕ ਟਨ ਪੰਜਾਬ ਤੋਂ ਜਾਊਗਾ, ਤਾਂ ਉਹਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਰੱਖ ਸਕੀਏ। ਚੰਡੀਗੜ੍ਹ ਦਾ ਸੀਗਾ ਕਿ 60-40 ਦਾ ਹੈਗਾ, ਪਹਿਲਾਂ ਤੋਂ ਰੇਸ਼ੋ ਚੱਲਿਆ ਆ ਰਿਹਾ, 60% ਪੰਜਾਬ ਦੇ ਅਫਸਰ, 40% ਹਰਿਆਣੇ ਦੇ ਅਫਸਰ, ਵੀ ਇਹਨੂੰ ਮੇਨਟੇਨ ਕੀਤਾ ਜਾਵੇ। ਕਈ ਵਾਰੀ ਯੂਟੀ ਤੋਂ ਜਾਂ ਇੱਧਰੋਂ ਉੱਧਰੋਂ ਅਫਸਰ ਲਾ ਤੇ ਜਾਂਦੇ ਨੇ ਤੇ ਉਹ ਚੰਗਾ ਨਹੀਂ ਲੱਗਦਾ। ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਅਸੀਂ ਇਹਨੂੰ ਮੇਨਟੇਨ ਕਰ। ਇਹ ਉਹਨਾਂ ਨੇ ਗੱਲ ਭਰੋਸੇ ਨਾਲ ਕਹੀ ਹੈ HM ਸਾਹਿਬ ਨੇ, ਹੋਮ ਮਿਨਿਸਟਰ ਸਾਹਿਬ ਨੂੰ, ਕਿ ਅਸੀਂ ਮੇਨਟੇਨ ਰਹਿਣਾ। ਜਿਵੇਂ ਫੂਡ ਸਪਲਾਈ ਦਾ, FCI ਦਾ GM ਜਿਹੜਾ ਹਮੇਸ਼ਾ ਤੋਂ, ਜਦੋਂ ਤੋਂ ਪੰਜਾਬ ਬਣਿਆ, ਹਰਿਆਣੇ ਤੋਂ ਪੰਜਾਬ, ਉਦੋਂ ਤੋਂ ਜਿਹੜਾ FCI ਦਾ ਜਿਹੜਾ GM ਹੈ, ਪੰਜਾਬ ਦਾ ਅਫਸਰ ਹੈ। ਤੇ ਇਸ ਵਾਰ ਅਸੀਂ ਲੈਟਰ ਵੀ ਲਿਖੇ, ਇਹ ਕੋਈ
ਯੂਟੀ ਕਾਡਰ ਦਾ ਲਾਇਆ।
ਯੂਟੀ ਕਾਡਰ ਦਾ ਲਾਤਾ ਤੇ ਅਸੀਂ ਮੰਗ ਕੀਤੀ ਤੇ ਇਹਨੂੰ ਪੰਜਾਬ ਦਾ FCI ਦਾ ਜਿਹੜਾ, ਜਿਹਨੂੰ ਕਲਚਰ ਦਾ ਪਤਾ ਹੋਵੇ।